ਇੱਕ ਨਿੱਕੀ ਜਿਹੀ ਸੂਈ ਤੁਸੀਂ ਪਾਣੀ ਵਿੱਚ ਸੁੱਟ ਦਿਓ, ਮੈਂ ਸੰਗ ਦੀ ਗੱਲ ਕਰਨ ਲੱਗਿਆ, ਡੁੱਬ ਜਾਏ, ਸੁੱਟ ਕੇ ਦੇਖ। ਇੱਕ ਮਾਚਿਸ ਦੀ ਤੀਲੀ ਕਪਾਸ ਦੇ ਰੂਈ ਦੇ ਗੁਦਾਮ ਨੂੰ ਲੱਗ ਜੇ, ਸੁਆਹ ਕਰ ਦੇਗੀ। ਇੱਕ ਕਾਗਜ਼ ਦਾ ਟੁਕੜਾ ਪਾਣੀ ਵਿੱਚ ਸੁੱਟ ਦਿਓ, ਗਲ ਜਾਏਗਾ। ਪਰ ਉਸੇ ਕਾਗਜ਼ ਦੇ ਟੁਕੜੇ ਨੂੰ ਘਿਓ ਲਗਾ ਦਿਓ, ਘਿਓ ਦਾ ਸੰਗ ਕਰ ਲਵੇ, ਫਿਰ ਪਾਣੀ ਸੁੱਟੋ, ਨਹੀਂ ਗਲਦਾ। ਆਖੋ ਭਾਈ। ਉਸੇ ਹੀ ਸੂਈ ਤੋਂ ਕਈ ਗੁਣਾ ਭਾਰਾ ਲੋਹਾ ਲੱਕੜ ਤੇ ਧਰ ਦਿਓ, ਲੱਕੜ ਦਾ ਸੰਗ ਕਰ ਲੇ, ਤਰਨ ਲੱਗ ਪੈਂਦਾ। ਉਸੇ ਹੀ ਕਪਾਸ ਦੀ ਬੱਤੀ ਵੱਟ ਕੇ ਦੀਵੇ ਵਿੱਚ ਪਾ ਲਓ, ਤੇਲ ਪਾ ਲਓ, ਤੇਲ ਦਾ ਸੰਗ ਕਰ ਲਵੇ, ਤੇਲ ਨੂੰ ਜਾਲਣ ਲੱਗ ਜਾਏਗੀ, ਆਪ ਨਹੀਂ ਜਲੇਗੀ। ਆਖੋ ਵਾਹਿਗੁਰੂ, ਕਿਉਂਕਿ ਸੰਗ ਕਰ ਲਿਆ। ਜੇ ਇੱਕ ਰੂਈ ਤੇਲ ਦਾ ਸੰਗ ਕਰ ਲਵੇ, ਜਲਣੋਂ ਬਚ ਗਈ। ਜੇ ਇੱਕ ਲੋਹਾ ਲੱਕੜ ਦਾ ਸੰਗ ਕਰ ਲਵੇ, ਡੁੱਬਣੋਂ ਬਚ ਜਾਂਦਾ ਹੈ। ਜੇ ਕਾਗਜ਼ ਦਾ ਘਿਓ ਦਾ ਸੰਗ ਕਰ ਲਵੇ ਤੇ ਗਲਣੋਂ ਬਚ ਜਾਂਦਾ ਹੈ। ਜਿਹੜਾ ਮੇਰੇ ਸਤਿਗੁਰੂ ਪਰਮੇਸ਼ਰ ਦਾ ਸੰਗ ਕਰ ਲੇਗਾ, ਭਵ ਸਾਗਰ ਤੋਂ ਡੁੱਬਣੋਂ ਬਚ ਜਾਏਗਾ, ਗਰਭ ਚ ਗਲਣੋਂ ਬਚ ਜਾਏਗਾ ਤੇ ਤ੍ਰਿਸ਼ਨਾ ਦੀ ਅੱਗ ਤੋਂ ਸੜਨੋਂ।